ਸਰਕਾਰਾਂ ਕਹਿੰਦੀਆਂ ਵੀ 40 ਸਾਲ ਤੋਂ ਪਾਣੀ ਇਹ ਗੰਧਲਾ ਹੋ ਰਿਹਾ ਹੈ, ਨਾਲਾ ਜਿਹੜਾ ਹੈ, ਬੁੱਢਾ ਦਰਿਆ ਜਿਹੜਾ ਹੈ, ਇਹ ਸਤਲੁਜ ਦਰਿਆ ਨੂੰ ਗੰਧਲਾ ਕਰ ਰਿਹਾ ਹੈ।
ਹਾਂ ਹਾਂ,
40 ਸਾਲ ਹੋ ਗਏ ਨੇ, ਹੁਣ ਜਾ ਕੇ ਲੋਕ ਸੜਕਾਂ ਤੇ ਉਤਰੇ, ਕੀ ਕਾਰਨ ਮੰਨਦੇ ਜੇ ਪਹਿਲੀਆਂ ਸਰਕਾਰਾਂ ਨੂੰ ਇਹਨਾਂ ਹਿਲਾਉਣਾ ਨਹੀਂ ਦਿੱਤਾ?
ਨਹੀਂ, ਸਰਕਾਰਾਂ ਵਾਸਤੇ ਸਮੱਸਿਆ ਹੀ ਨਹੀਂ, ਸਮੱਸਿਆ ਤਾਂ ਲੋਕਾਂ ਵਾਸਤੇ ਜਿਹਨਾਂ ਨੇ ਪਾਣੀ ਪੀਣਾ।
ਹੂੰ ਹਾਂ
ਸਰਕਾਰਾਂ ਨੂੰ ਤਾਂ ਬਣਿਆ ਬਣਾਇਆ ਤਿਆਰ ਕੀਤਾ ਪਾਣੀ, ਆਰਓ ਦਾ ਪਾਣੀ, ਇੰਪੋਰਟਡ ਪਾਣੀ, ਸਭ ਕੁਝ ਮਿਲ ਰਿਹਾ।
ਹਾਂ
ਗੱਲ ਤਾਂ ਲੋਕਾਂ ਦੀ ਹੈ ਜਿਹੜੇ ਵਿਚਾਰੇ ਨੇ ਦਰਿਆ ਦੇ ਕਿਨਾਰੇ ਤੇ ਬੈਠੇ ਆ, ਜਾਂ ਇਹ ਪਾਣੀ ਜਦੋਂ ਅੱਗੇ ਜਾਂਦਾ ਫਿਰੋਜ਼ਪੁਰ ਤੱਕ, ਹਰੀਕੇ ਪੱਤਣ ਤੱਕ, ਸਮੱਸਿਆ ਤਾਂ ਉਹਨਾਂ ਦੀ ਹੈ।
ਹਾਂ ਹਾਂ ਹੂੰ
ਹੁਣ ਲੋਕਾਂ ਨੂੰ ਪਤਾ ਲੱਗ ਗਿਆ,
ਸਰਕਾਰ ਵਾਸਤੇ ਰੰਗਲਾ ਪੰਜਾਬ ਏ, ਲੋਕਾਂ ਵਾਸਤੇ ਗੰਧਲਾ ਹੈ।
ਹਾਂ, ਗੰਧਲਾ ਬਣਾਤਾ। ਕੋਈ ਵੀ ਸਰਕਾਰ ਆਵੇ, ਸ਼ਬਦ ਵਰਤਦੇ ਨੇ ਜਿਹੜੇ ਇਹ ਆਪਣੇ ਅਨੁਪਰਾਸ ਅਲੰਕਾਰ 'ਚ, ਕਵਿਤਾ ਦੇ ਵਿੱਚ ਜਦੋਂ ਸ਼ਬਦ ਵਰਤਦੇ ਆ, ਉਦੋਂ ਧੋਖਾ ਦੇ ਰਹੇ ਹੁੰਦੇ ਆ ਇਹ।
ਜੀ ਹਾਂਜੀ।
ਰੰਗਲਾ, ਕੰਗਲਾ, ਬੰਗਲਾ, ਚੰਗਲਾ, ਜੰਗਲਾ, ਇਹੋ ਜਿਹੇ ਸ਼ਬਦ ਬੋਲਦੇ ਹੁੰਦੇ ਆ ਇਹ। ਇਸ ਕਰਕੇ ਲੋਕਾਂ 'ਚ ਜਦੋਂ ਵੱਡੀ ਚੇਤਨਾ ਆਈ, ਅੱਜ ਜਾ ਰਹੇ ਆ, ਇਹ ਸੁਨੇਹਾ ਪਹੁੰਚ ਗਿਆ ਨਾ।
ਤੇ ਪੱਕਾ ਹੱਲ ਕੀ ਏ, ਕਿਵੇਂ ਹੋਏਗਾ?
ਵੇਖੋ, ਪੱਕਾ ਹੱਲ ਤਾਂ ਇਹ ਹੈ ਵੀ ਜਿਹੜੇ ਅਫਸਰ ਨੇ ਉਹਨਾਂ ਨੂੰ ਡਿਸਮਿਸ ਕਰੋ।
ਅੱਛਾ, ਪੰਜਾਬ ਪੋਲਿਊਸ਼ਨ ਬੋਰਡ ਵਾਲਿਆਂ ਦੀ
ਹਾਂ, ਜਹਾਂ ਬਣਦੀ ਆ ਡਿਸਮਿਸ ਕਰੋ। ਜਿਹੜੇ ਆਪਣੇ ਵੱਡਾ ਪੋਲੂਸ਼ਨ ਕਰਦੀ ਹੈ ਵੱਡੀ ਇੰਡਸਟਰੀ, ਉਹਨੂੰ ਜੁਰਮਾਨਾ ਕਰੋ,
ਸਾਡੇ ਦਰਿਆਵਾਂ ਦੇ ਕਾਤਲ
ਨਿੱਜੀ ਨੂੰ ਜੁਰਮਾਨਾ ਕਰੋ,
ਉਹਨਾਂ ਤੇ
ਮੁਰਦਾਬਾਦ।
ਠੀਕ ਹੋ ਜੂਗਾ।
ਜੁਰਮਾਨਾ ਹੋਣਾ ਚਾਹੀਦਾ, ਪਰਚੇ ਹੋਣੇ ਚਾਹੀਦੇ।
ਹਾਂ, ਪਰ।
ਤੁਸੀਂ ਵੇਖ ਸਕਦੇ ਜੇ ਵੀਰ
ਸਾਡੇ ਸਤਲੁਜ, ਰਾਵੀ, ਬਿਆਸ, ਜਿਹਲਮ, ਚਨਾਬ ਦੇ ਕਾਤਲ ਮੁਰਦਾਬਾਦ।
ਲੱਖਾ ਸਿਧਾਣਾ ਜੀ, ਤੁਸੀਂ ਵੇਖ ਸਕਦੇ ਜੇ ਵੀਰ
ਪੰਜਾਂ ਪਾਣੀਆਂ ਦੀ ਧਰਤੀ ਦੇ ਕਾਤਲ ਮੁਰਦਾਬਾਦ। ਸਾਡੇ ਦਰਿਆਵਾਂ ਜ਼ਹਿਰਾਂ ਪਾਉਣੀਆਂ ਬੰਦ ਕਰੋ।
ਪੰਜਾਬ ਦੇ ਪਾਣੀ ਨੂੰ ਗੰਧਲਾ ਕਰਨ ਵਾਲੇ ਬੰਦ ਕਰੋ। ਸੋ ਪੰਜਾਬ ਦੇ ਪਾਣੀ ਜ਼ਹਿਰ,
ਸਾਡੇ ਦਰਿਆਵਾਂ ਜ਼ਹਿਰਾਂ ਪਾਉਣੀਆਂ ਬੰਦ ਕਰੋ।
ਸੋ ਤੁਸੀਂ ਵੇਖ ਸਕਦੇ ਜੇ।
ਸਾਡੇ ਦਰਿਆਵਾਂ ਦੇ ਕਾਤਲ ਮੁਰਦਾਬਾਦ।